ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਹਾਂ ਪਿੰਡ ਵਾਂ, ਜ਼ਿਲ੍ਹਾ ਤਹਿਸੀਲ ਸ੍ਰੀ ਤਰਨਤਾਰਨ ਸਾਹਿਬ, ਸ਼ਬਾਜਪੁਰ ਦੇ ਬਿਲਕੁਲ ਨਜ਼ਦੀਕ ਪਿੰਡ ਵਾਂ, ਤਰਨਤਾਰਨ ਤੋਂ ਤਕਰੀਬਨ ਪੰਦਰਾਂ ਚੌਦਾਂ ਕਿਲੋਮੀਟਰ ਦੀ ਦੂਰੀ ਤੇ ਆ। ਔਲਖ ਡੇਅਰੀ ਫਾਰਮ ਤੇ ਆਏ ਆ ਦੋਸਤੋ ਵੀਰ ਸ਼ੇਰੇ ਉਹਨਾਂ ਦੇ ਕੋਲ। ਅੱਜ ਇਸ ਵੀਡੀਓ ਦੇ ਵਿੱਚ ਪੰਜ ਪਸ਼ੂ ਤੁਹਾਨੂੰ ਦਿਖਾਉਣੇ ਆ। ਦੋ ਵਹਿੜਾਂ ਸੂਈਆਂ ਨੇ, ਤਿੰਨ ਦੋ ਸੂਈਆਂ, ਠੀਕ ਹੈ ਜੀ, ਤਿੰਨ ਗੱਬਣ ਤਿਆਰੀ ਦੇ ਵਿੱਚ ਆ। ਸੋ ਟੋਟਲ ਪੰਜ ਨਾਗੇ, ਪੰਜਾਂ ਨਾਗਾਂ ਦੀ ਡਿਟੇਲ ਆਪਾਂ ਲੈ ਲਵਾਂਗੇ, ਠੀਕ ਹੈ ਜੀ। ਸੋ ਜੁੜੇ ਰਹੋ ਵੀਡੀਓ ਦੇ ਨਾਲ ਐਂਡ ਤੱਕ। ਤਰੀਕ ਅੱਜ ਤੁਸੀਂ ਨੋਟ ਕਰ ਲਓ ਪੰਜ ਫਰਵਰੀ ਤੇ ਸਮਾਂ ਕੋਈ ਦੁਪਹਿਰ ਦੇ ਡੇਢ ਦੋ, ਦੋ ਢਾਈ ਵਜੇ ਦਾ ਸਮਾਂ ਹੈ, ਠੀਕ ਹੈ ਜੀ। ਸੋ ਪੰਜੇ ਨਾਗ ਆ, ਸਾਫ ਸੁਥਰੇ ਪਸ਼ੂ ਆ ਤੇ ਕੀ ਰੇਟ ਪੜਤਾ, ਕੀ ਭਾਅ ਪੜਤਾ, ਪੂਰੀ ਡਿਟੇਲ ਦੇ ਵਿੱਚ ਆਪਾਂ ਚੱਲਾਂਗੇ। ਤੇ ਦੋ ਸੋਏ ਸਵਾ ਜਾਂ ਤਿੰਨ ਗੱਭਣ ਪਸ਼ੂ ਹੋਣਗੇ, ਠੀਕ ਹੈ ਜੀ। ਆਓ ਕਰਦੇ ਆ ਪੂਰੀ ਗੱਲਬਾਤ। ਸਭ ਤੋਂ ਪਹਿਲਾਂ ਵੀਰ ਸ਼ੇਰੇ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ, ਹੋਰ ਕੀ ਹਾਲ? ਠੀਕ ਠਾਕ ਸਭ?
ਬਹੁਤ ਵਧੀਆ, ਬਹੁਤ ਵਧੀਆ ਸ਼ੇਰੇ।
ਵਧੀਆ ਚੱਲੀ, ਵਧੀਆ ਜੀ ਵਧੀਆ।
ਅੱਛਾ ਸ਼ੇਰੇ ਭਾਈ, ਅੱਜ ਪੰਜ ਨਾਗ ਆਪਣੇ ਕੋਲ, ਤਿੰਨ ਗੱਭਣ ਵਹਿੜਾਂ, ਦੋ ਸੂਈਆਂ ਸਵਾਈਆਂ।
ਹਾਂਜੀ।
ਠੀਕ ਹੈ ਭਰਾ। ਤੇ ਬਾਕੀ ਮਾਲ ਚੰਗਾ ਸਾਫ ਸੁਥਰਾ। ਪਿਛਲੀ ਵਾਰੀ ਹੋ ਗਿਆ ਸੇਲ ਸੂਲ?
ਹਾਂਜੀ, ਸੇਲ ਹੋ ਗਿਆ ਭਾਜੀ, ਉਦੋਂ ਹੋ ਗਿਆ, ਘੰਟੇ ਡੇਢ ਘੰਟੇ 'ਚ ਹੀ ਹੋ ਗਿਆ। ਉਹ ਫੇਰ ਭੈਣ ਭਰਾਵਾਂ ਕਹਿਣਾ ਵੀ ਤੁਹਾਡਾ ਘੰਟੇ ਡੇਢ ਘੰਟੇ 'ਚ ਹੋ ਜਾਂਦਾ ਤੇ ਆਪਣਾ ਵਾਕਿਆ ਹੀ ਹੋ ਜਾਂਦਾ ਮਹਾਰਾਜ ਦੀ ਕਿਰਪਾ ਨਾਲ।
ਠੀਕ ਹੈ ਜੀ। ਚਲੋ ਪਸ਼ੂ ਚੰਗੇ ਆ, ਭਾਅ ਸੂਤ ਹੀ ਹੁੰਦਾ।
ਬਾਕੀ ਅੱਜ ਵੀ ਵੇਖੋ ਮਾਲ ਕਿੱਡਾ ਸਾਫ ਸੁਥਰਾ ਸਾਰਾ,
ਹਾਂ, ਲਓ ਵੀ ਵਹਿੜਾਂ ਦੋਸਤੋ ਬਹੁਤ ਵਧੀਆ, ਚੰਗੀਆਂ ਟੌਪ ਟੌਪ ਦੀਆਂ ਵਹਿੜਾਂ। ਇੱਕ ਪਲੂਣ ਵੱਛੀ ਤੁਹਾਨੂੰ ਦਿਖਾਵਾਂਗੇ ਆਪਾਂ ਤੀਜੇ ਕੇ ਨੰਬਰ ਤੇ, ਤੇ ਬਾਕੀ ਕੋਈ ਦੂਜੇ ਸੂਬੇ ਹੋਊਗੀ, ਕੋਈ ਦੂਜੇ ਸੂਬੇ, ਕੋਈ ਪਹਿਲੇ ਸੂਬੇ, ਠੀਕ ਹੈ ਜੀ।
ਸਾਰਾ ਮਾਲ ਵੇਖੋ ਕਿੱਡਾ ਸਾਫ। ਤੀਜੇ ਵਾਲੀ ਕੋਈ ਵੀ ਨਹੀਂ ਹੈਗੀ ਸੰਸਾਰ, ਸਭ ਦੂਜੇ ਦੂਜੇ ਵਾਲੀਆਂ।
ਹਾਂ, ਠੀਕ ਆ ਜੀ,
ਆਹ ਤਾਜੀ ਸੂਈ ਹੈ ਵੱਛੀ, ਇਹ ਕੱਲ ਰਾਤ ਦੀ ਸੂਈ।
ਠੀਕ ਆ। ਲੈ ਵੀ ਸ਼ੇਰੇ ਵੀਰ, ਸ਼ੁਰੂਆਤ ਇੱਥੋਂ ਕਰ ਲਈਏ।
ਹਾਂਜੀ,
ਇਹ ਵਹਿੜ ਅੱਜ ਭਲਕ ਜੀ ਸੂਈ ਆ, ਕੱਲ ਦੀ ਸੂਈ ਆ, ਠੀਕ ਆ।
ਇਹ ਇਹ ਕੱਲ ਦੀ ਸੂਈ ਆ ਜੀ। ਹਾਂ, ਕੱਲ ਤੈ ਜੀ ਮਾਰੀ ਇੱਕ ਵਾਰ ਨੇ।
ਦੂਜਾ ਸੂਬਾ, ਠੀਕ ਆ।
ਦੂਜਾ ਖਾਸ ਦੂਜਾ ਜੀ, ਗਰੰਟੀ ਵਾਲਾ।
ਬੱਚਾ ਮਗਰ ਬੱਚਾ ਆ ਗਿਆ, ਠੀਕ ਆ ਵੀਰੇ।
ਹਾਂਜੀ ਬੱਚਾ ਜੀ।
ਲਓ ਵੀ ਬੱਚਾ ਮੇਲ ਕਾਫ ਆਇਆ, ਠੀਕ ਆ ਜੀ। ਇਹ ਕੱਲ ਦੀ ਸੂਈ ਆ, ਦੂਜਾ ਸੂਆ, ਤੇ ਬੋਲੇ ਤੇ ਚਵਾਈਆਂ ਹੋ ਗਈਆਂ ਫਿਰ ਦੋ ਕੁ।
ਹਾਂਜੀ, ਦੋ ਤਿੰਨ ਚਵਾਈਆਂ ਹੋਈਆਂ ਸਨ ਸਭ।
ਠੀਕ ਹੈ।
ਬੋਲਾ ਕੋ ਹੋਊਗਾ ਗਿਆਰਾਂ ਬਾਰਾਂ ਕਿਲੋ ਲਾਗੇ ਹੋਊਗਾ, ਆਪਾਂ ਮੈਂ ਝੂਠ ਮਾਰ ਦਈਏ ਪੰਦਰਾਂ ਸੋਲਾਂ, ਬਾਕੀ ਦੁੱਧ ਵੀਹ ਦੇ ਲਾਗੇ ਚੱਲ ਜੂਗੀ।
ਅੱਛਾ ਜੀ।
ਤੁਹਾਨੂੰ ਪਤਾ ਵੇਖੋ ਪਲੀ ਜੁੜੀ ਚੰਗੀ ਆ,
ਹਾਂ, ਲਓ ਵੀ ਬਾਕੀ ਤੁਹਾਨੂੰ ਇੱਧਰ ਤੋੜ ਕੇ ਇੱਕ ਵਾਰ ਦਿਖਾਉਣੇ ਆ ਢਾਂਚੇ ਢੂੰਚੇ ਦੀ।
ਜਾਤ ਬਰੀਡ ਵੇਖੋ ਵੱਛੀ ਦੀ ਕਿੱਡੀ ਚੰਗੀ।
ਸੋ ਵਾਈਟ ਰੰਗ ਦੇ ਵਿੱਚ ਆ, ਠੀਕ ਹੈ ਜੀ, ਵਾਈਟ ਤੇ ਬਲੈਕ।
ਆ ਜਾ ਪੁੱਤ ਓਏ।
ਸੋ ਦੂਜਾ ਸੂਆ ਇਹ ਸੂਈ ਹੈ, ਕੱਲ ਦੀ ਸੂਈ, ਬੱਚਾ ਮਗਰ ਆ, ਮੇਲ ਕਾਫ ਆ ਮਗਰ, ਜਰਸੀ ਬਰੀਡ ਦੇ ਵਿੱਚ ਬੱਚਾ ਆ ਗਿਆ। ਤੇ ਦੋ ਕੁ ਚਵਾਈਆਂ ਹੋਈਆਂ ਨੇ ਬੌਲੇ ਦੇ ਉੱਤੇ, ਠੀਕ ਆ। ਆਹ ਦੇਖੋ ਚੋਣ ਚਾਣ ਦੀ ਬਿਲਕੁਲ ਸ਼ੇਰੇ ਭਾਈ ਓਕੇ ਰਿਪੋਰਟ।
ਰਾਜਵੀਰ ਬਹੁਤ ਚੰਗੀ ਚੁਆਈ ਚੁਈ ਬਹੁਤ ਚੰਗੀ ਲੱਗੀ ਆ।
ਹਾਂ, ਠੀਕ ਹੈ ਜੀ।
ਆ ਤਾਜੀ ਸੂਈ ਕਰਕੇ ਥੋੜੀ ਤਹਿ ਜੀ ਮਾਰੀ ਆ ਬੈੜ ਨੇ, ਆ ਤੁਹਾਨੂੰ ਪਤਾ ਵੀ ਇੱਕ ਰੀ ਇੱਕ ਤਾਂ ਨਵਾਈ ਧਵਾਈ ਨਹੀਂ ਨਾ।
ਹਾਂ, ਆ ਚਲੋ ਸੂਸ ਸਵਾਜ ਹੈ।
ਹਾਂਜੀ,
ਉਹ ਚਲੋ ਸੂਸ ਸਵਾਜ ਇੱਕ ਦੋ ਇੱਕ ਦੋ ਦਿਨਾਂ ਦਾ ਪਸ਼ੂ ਸੂਸ ਸਵਾਜ ਦੇ ਵਿੱਚ ਹੀ।
ਆਸੂ ਦਾ ਕਰਕੇ ਇੱਕ ਤਾਂ ਨਵਾਈ ਨਵਾਈ ਨਹੀਂ, ਨਹੀਂ ਤੇ ਇਸੇ ਵੱਛੀ ਨੇ ਰੰਗ ਕੱਢਿਆ ਨਾ ਸੀ ਬਹੁਤ ਚੰਗਾ।
ਹਾਂ, ਠੀਕ ਹੈ। ਲਓ ਮੋੜ ਦੋ ਵੀਰ। ਬਾਕੀ ਦੋਸਤੋ ਹਾਈਟ ਵੀ ਵੱਡੀ ਆ, ਕੱਦ ਕੁੱਦ ਕੋਈ ਵੀ ਭਰਾ ਆਪਣਾ ਸੌਦਾ ਕਰਦਾ, ਕੱਦ ਆਮ ਨਾਰਮਲ ਮੀਡੀਅਮ ਹਾਈਟ ਤੋਂ ਪਲੱਸ ਆ। ਤੇ ਚਾਰ ਥਾਣਾ, ਕੋਈ ਕਿਸੇ ਰਕਮ ਦਾ ਕੋਈ ਬੱਚਾ ਫੋੜ ਨਹੀਂ ਗੀ। ਤੇ ਹੁਣ ਬੋਲੇ ਚ ਹੀ ਆ, ਕਿਉਂਕਿ ਕੱਲ ਦੀ ਸੂਈ ਹੈ ਤੇ ਅੱਜ ਜ਼ਹਿਰ ਦੀ ਗੱਲ ਆ ਵੀ ਤਕਰੀਬਨ ਕੋਈ ਦੋ ਤਿੰਨ ਚਾਰ ਕੁ ਦਿਨ ਬੋਲਾ ਬੋਲਾ ਹੀ ਹੁੰਦਾ ਪਸ਼ੂਆਂ ਦੇ ਥੱਲੇ।
ਹਾਂ,
ਤੇ ਮਗਰ ਬੱਚਾ, ਤੇ ਆਹ ਜਿਹੜਾ ਥਣ ਥੂਣਾ
ਬਹੁਤ ਚੰਗੀ ਸੰਸਾਰ ਲੇਵਾ ਵੇਖੋ ਵੱਛੀ ਨੂੰ। ਆਏ ਤੁਹਾਨੂੰ ਚੁਆਈਆਂ ਤੇ ਆ ਉਨਕੇ ਬਾਨਾ ਨੇ ਹੋਰ ਚੰਗੀ ਬਾਨਾ ਵੱਛੀ ਨੇ ਜੀ।
ਆ ਬੱਚਾ ਜੀ ਕੱਲ ਦੀ ਜੇ, ਮਤਲਬ ਕਿ ਗਰੰਟੀ ਨੇ ਕੱਲ ਦੀ, ਇਹਨੇ ਚੋਂ ਪੰਜਾਂ ਦਿਨਾਂ ਦੀ ਹੋਊ ਤਾਂ ਆਪਾਂ ਕੱਲ ਦੀ ਆਖੀ ਜਾਵਾਂਗੇ ਜੀ।
ਹੂੰ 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 ਠੀਕ ਹੈ ਜੀ।
ਹਾਂਜੀ,
ਲੈ ਵੀ ਸ਼ੇਰੇ, ਕੀ ਡਿਮਾਂਡ ਇਹਦੀ ਵੀਰੇ ਕਰਦਾ, ਕਿੰਨੇ ਦੀ ਦਈਏ?
ਡਿਮਾਂਡ ਤੇ ਸੰਧੂ ਸਾਹਿਬ ਭਾਵੇਂ ਇਹਦਾ ਪੈਂਹਠ ਹਜ਼ਾਰ ਕਰ ਲਈਏ, ਭਾਵੇਂ ਸੱਤਰ ਕਰ ਲਈਏ, ਸੱਠ ਹਜ਼ਾਰ ਦੀ ਖਾਣਾ ਕਰਾਂਗੇ।
ਸੱਠ ਦੀ।
ਹਾਂਜੀ, ਜੋ ਬਾਜ਼ਾਰ ਚੱਲਦਾ ਬਾਜ਼ਾਰ ਦੇ ਹਿਸਾਬ ਨਾਲ। ਬਾਕੀ ਵੱਛੀ ਬਹੁਤ ਖਰੀ ਆ, ਸਿਰਫ ਇਹੋ ਵੀ
ਹਾਂ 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 ਲਓ ਵੀ ਸੱਠ ਹਜ਼ਾਰ ਦੀ ਦੋਸਤੋ ਇਹ ਵੱਛੀ ਮਿਲੂਗੀ ਤੁਹਾਨੂੰ, ਠੀਕ ਆ।
ਇਧਰਲੇ ਬੰਨੇ ਥਾਂ ਥਾਂ ਖਾਓ, ਚੋਣ ਚਾਣ ਬਹੁਤ ਚੰਗੀ,
ਬਾਕੀ ਮਾਨਤਾਨ ਹੋ ਜਾਊਗਾ, ਛੋੜ ਛਾਪਾ ਹੋ ਜਾਊਗਾ, ਠੀਕ ਆ।
ਪੂਰੀ ਵਧੀਆ ਕੁਆਲਿਟੀ ਵਾਲੀ ਵੱਛੀ ਹੈ।
ਹਾਂ ਠੀਕ ਆ। ਇੱਧਰ ਸ਼ੇਰੇ ਬਾਈ ਇੱਕ ਸੈਕਿੰਡ ਨੰਬਰ ਤੇ ਆਹ ਵੈੜ ਆਪਣੇ ਕੋਲ ਖੜੀ ਆ ਤੇ ਦਸਾਂ ਬਾਰਾਂ ਦਿਨਾਂ ਦੀ ਸੂਈ ਆ।
ਹਾਂਜੀ, ਇਹ ਵੀ ਸੂਈ ਹੈ ਜੀ, ਇਹਨੂੰ ਹੋ ਗਏ ਕੋਈ ਦਸ ਬਾਰਾਂ ਦਿਨ ਸੂਈ। ਹਾਂਜੀ, ਇਹ ਵੀ ਦੂਜਾ ਸੂਆ ਜੀ।
ਇਹ ਹੈ ਵੀ ਦੂਜਾ ਹੀ ਹੈ। ਲਓ ਜੀ, ਸੋ ਦਸਾਂ ਬਾਰਾਂ ਕੁ ਦਿਨਾਂ ਦੀ ਸੂਈ ਆ, ਠੀਕ ਆ ਜੀ। ਦੂਜਾ ਸੂਆ, ਮਗਰ ਇਹਦੇ ਵੱਛੀ ਆ, ਮਗਰ ਬੱਚਾ ਜਿਹੜਾ ਫੀਮੇਲ ਕਾਫ ਆ।
ਹਾਂਜੀ, ਇਹਦੇ ਮਗਰ
ਕਿੰਨੇ ਕੁ ਦੁੱਧ ਤੇ ਆ ਗਈ ਹੈ?
ਸੰਤ ਸਾਹਿਬ ਇਹਦੇ ਕੋਲ ਹੋਊਗਾ ਕੋਈ ਉੱਨੀ ਵੀਹ ਕਿਲੋ ਹੋਊਗਾ।
ਉੱਨੀ ਵੀਹ ਕਿਲੋ।
ਹਾਂਜੀ, ਬਾਕੀ ਪੱਧਰ ਪੁੱਧਰ ਵੇਖੋ ਗੱਡੀ ਉਤੋਂ।
ਹਾਂ ਲਓ ਵੀ ਹਾਈਟ ਮੀਡੀਅਮ ਤੋਂ ਥੋੜੀ ਜਿਹੀ ਪਲੱਸ ਆ, ਠੀਕ ਹੈ ਜੀ। ਤੇ ਵੱਡੀਆਂ ਵਹਿੜਾਂ ਦੇ ਵਿੱਚ ਵੀ ਕੋਈ ਭਰਾ ਮੰਨ ਕੇ ਸੌਦਾ ਕਰ ਲਵੇ। ਦੂਜਾ ਸੂਆ, ਦਸਾਂ ਦਿਨਾਂ ਦੀ ਸੂਈ ਆ ਤੇ ਵੀਹ ਕਿਲੋ ਦੁੱਧ ਦੀ ਇਸ ਵਕਤ ਦੇ ਥੱਲੇ ਹਾਜ਼ਰ ਜਿਹੜਾ ਕਿਸੇ ਵੀਰ ਨੇ ਚੋ ਲੈਣਾ। ਤੇ ਚਾਰੇ ਥਣ ਬਹੁਤ ਸੋਹਣੀ ਵੰਡ ਵਿਰਲ, ਆਹ ਦੇਖੋ। ਸੋ ਸਪੇਸ ਗੈਪ ਵਾਪਸੀ ਥਣਾਂ ਦਾ ਬਹੁਤ ਵਧੀਆ ਤੇ ਥਣ ਵੀ ਤਕਰੀਬਨ ਹੱਥੀ ਮੁੱਠੀ ਵਾਲਾ, ਈਜ਼ੀਲੀ ਕੋਈ ਭਰਾ ਹੱਥੀ ਮੁੱਠੀ ਚਵਾਈ ਤੁਸੀਂ ਕਰ ਸਕਦੇ ਜੇ।
ਬਸ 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 ਉਹ ਬਸ,
ਬਾਕੀ ਫੈਸ਼ਨ ਫੂਸ਼ਨ ਵੈੜ ਦਾ ਚੈੱਕ ਕਰੋ, ਬਹੁਤ ਵਧੀਆ।
ਪੂਰੀ ਵੱਡੀ ਵਹਿੜ ਹੈ ਸੰਤ ਸਾਹਿਬ, ਬੱਚਿਆਂ ਦਾ ਕਰਕੇ ਕਾਹਲੀਆਂ ਪੈਂਦੀਆਂ ਥੋੜੀਆਂ ਜਿਹੀਆਂ।
ਇਹ ਹੈ ਪੂਰੀ ਸੀਲ ਸਲਾਗੀ ਹੈ, ਠੰਡੀ ਹੈ।
ਹਾਂਜੀ, ਸੀਲ
ਲਓ ਜੀ।
ਵੰਗਾ ਥੱਲੇ ਪਾ ਕੇ ਚੋਂਦੇ ਜਿਹਨੂੰ ਮਗਰਲੇ ਘਰ ਲੰਘ ਜਾਈ ਇਸ ਤਰ੍ਹਾਂ।
ਹੂੰ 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 ਠੀਕ ਹੈ। ਲੈ ਵੀ ਸ਼ੇਰੇ ਵੀਰ, ਵੀਹ ਕਿਲੋ ਅੱਜ ਦਸਾਂ ਦਿਨਾਂ ਦੀ ਸੂਈ ਥੱਲੇ। ਬਾਕੀ ਚਲੋ
ਆ ਉੱਨੀ ਹੋ ਜੇ ਵੀਹ ਹੋ ਜੇ ਰਾਜਵੀਰ, ਆਪਾਂ ਵੀ ਕੱਲ ਹੀ ਲਿਆ ਸਾਰਾ ਮਾਲ।
ਵੀ ਅੱਜ ਭਲਕ ਚ ਹੀ ਮਾਲ ਇਕੱਠਾ ਹੋਇਆ।
ਹਾਂ, ਸਾਰੀਆਂ ਕੱਲ ਦੀਆਂ ਲਈਆਂ ਵਾ, ਕੋ ਮੰਨ ਲਓ ਆ ਇੱਕ ਦੋ ਵਿੱਚੋਂ ਪਰਸੋਂ ਵੀ ਆਈਆਂ ਵਾ, ਤੇ ਮੰਨ ਲਓ ਉੱਨੀ ਵੀ ਹੋ ਸਕਦਾ, ਵੀਹ ਵੀ ਹੋ ਸਕਦਾ ਹਨਾ।
ਹਾਂ ਤਾਂ ਬਾਕੀ ਅੱਗੇ ਸੇਵਾ ਕੋਈ ਭਰਾ ਕਰ ਲੇ ਤੇ ਪਲੱਸ ਵੀ ਚਵਾਈ ਕਰ ਲੇ।
ਜਦੋਂ ਨਵੇਂ ਥਾਂ ਡੰਗਰ ਆਉਂਦਾ ਨਾ, ਤੁਹਾਨੂੰ ਵੀ ਪਤਾ ਵੀ ਡੰਗਰ ਪੂਰੀ ਤਹਿ ਨਹੀਂ ਖੋਲਦਾ ਦੋ ਚਾਰ ਦਿਨ, ਤੇ ਮੰਨ ਲਓ ਜਿਹੜਾ ਦੁੱਧ ਚੋਇਆ ਹੁੰਦਾ ਉੱਤੇ ਵੀ ਨਹੀਂ ਆਉਂਦਾ, ਵਧਾਉਣਾ ਤਾਂ ਆਪਾਂ ਕਿੱਧਰ ਹੁੰਦਾ।
ਹਾਂ ਹਾਂ ਇਸੇ ਤਰ੍ਹਾਂ ਹੀ ਆ।
ਹਾਂਜੀ,
ਲੈ ਵੀ ਸ਼ੇਰੇ, ਇਹ ਕਿੰਨੇ ਦੀ ਹੋ ਰਹੀ ਹੈ ਅੱਜ, ਕਿੰਨੇ ਦੀ ਦਈਏ?
ਇਹ ਸੰਤ ਸਾਹਿਬ ਬਹੱਤਰ ਹਜ਼ਾਰ ਦੀ ਵੱਛੀ ਦੇਵਾਂਗੇ।
ਬਹੱਤਰ ਦੀ ਵਿੱਚੋਂ ਗੁੰਜਾਇਸ਼ ਮਾਨਤਾਨ ਕਰਕੇ।
ਹਾਂਜੀ, ਕੋਈ ਨਹੀਂ ਕਰਦਾ ਮੈਂ। ਬਾਕੀ ਵੱਛੀ ਵੇਖੋ ਕਿਤਨਾ ਦੀ ਆ, ਵੱਛੀ ਵਿਖਾਓ ਸਾਰੇ ਤੋਂ
ਠੀਕ ਆ। ਲਓ ਵੀ ਵੈੜ ਚੰਗੀ ਆ, ਠੀਕ ਆ ਜੀ। ਉੱਨੀ ਹੋ ਜੇ, ਵੀਹ ਹੋ ਜੇ, ਇੱਥੇ ਜਿਹੜਾ ਹੁਣ ਦੁੱਧ ਅੱਜ ਦਸਾਂ ਕੁ ਦਿਨਾਂ ਦੀ ਸੂਈ ਥੱਲੇ, ਵੱਛੀ ਮਗਰ ਆ।
ਲੇਵਾ ਲੂਵਾ ਵੇਖੋ ਬੱਚੀ।
ਬਾਕੀ ਥੱਬਿਆਂ ਦਾ ਲੇਵਾ ਵੈਸੇ ਹੁਣ ਜਿਵੇਂ ਜਿਵੇਂ ਬਿਲਕੁਲ ਸ਼ਾਮ ਦੀ ਚਵਾਈ ਵੱਲ ਜਾ ਰਹੀ ਆ ਤੇ ਟਾਈਮ ਤੋਂ ਟਾਈਮ ਕੋਈ ਭਰਾ ਬਣਿਆ ਥੜਿਆ ਪਸ਼ੂ ਵੇਖ ਸਕਦਾ, ਇੱਥੇ ਚਵਾਈ ਕਰਕੇ ਵੇਖ ਲੇ, ਠੀਕ ਆ।
ਹਾਂਜੀ
ਤੇ ਪੂਰੀ ਰਾਜੀ ਆ ਜਿੰਨੇ ਵੀ ਵੇਖੋਗੇ ਤੁਸੀਂ, ਠੀਕ ਆ ਜੀ। ਇਹ ਨਹੀਂ ਹੈਗਾ ਕਿ ਪਸ਼ੂ ਕੋਈ ਲਸੇਰਾ ਕੋਈ ਫਿੱਕਾ, ਤੇ ਪੂਰੀ ਵਜਨ weight ਦੇ ਵਿੱਚ ਆ। ਦੂਜਾ ਸੂਆ ਵੈੜ ਸੂਈ ਆ, ਠੀਕ ਆ ਜੀ, ਐਚ ਐਫ ਕ੍ਰੋਸ ਅੰਗ ਦੇ ਵਿੱਚ।
ਹਾਂਜੀ,
ਤੇ ਚਿਹਰੇ ਅੱਗੇ ਆਪਣੇ ਕੋਲ ਮਾਲ ਜਿਹੜਾ ਸਾਰਾ ਹੀ ਗੱਭਣ ਆ ਤੇ ਤਿੰਨ ਵੈੜਾਂ ਦੀਆਂ ਤਿੰਨ ਵੈੜਾਂ ਹੀ।
ਇਹ ਇਹ ਗੱਬਣਾ ਆ ਗਈਆਂ ਜੀ ਤਿੰਨੇ। ਇਹ ਪਹਿਲਣ ਜੇ ਵੱਛੀ ਆ ਜੇ ਦੰਦਾਂ 'ਚ।
ਇਹ ਵੱਛੀ ਪਲੂਣ ਆ, ਮੂੰਹ ਦੰਦਾਂ ਦੇ ਵਿੱਚ ਹੀ ਆ।
ਹਾਂਜੀ ਹਾਂਜੀ, ਦੰਦਾਂ 'ਚ ਹੀ ਹੈ।
ਕਿਵੇਂ ਦੰਦੋਂ?
ਚੌਕੀ ਛਿੱਗੀ ਹੋਊਗੀ ਜੀ।
ਠੀਕ ਆ ਜੀ।
ਹਾਂਜੀ।
ਲਓ ਵੀ ਚੌਕੀ ਛਿੱਗੀ ਕੋਈ ਮੰਨ ਕੇ ਭਰਾ ਸੌਦਾ ਕਰ ਲਵੇ। ਵੱਡੀ ਵਹਿੜ ਤੁਹਾਨੂੰ ਦਿਖਾਉਣੇ ਆ, ਪਲੂਣ ਪਹਿਲਾ ਸੂਆ ਵੱਛੀ ਨੇ ਸੂਣਾ। ਆਹ ਦੇਖੋ ਜੀ, ਬਾਕੀ ਬਿਊਟੀ ਚੈੱਕ ਕਰੋ ਵੱਛੀ ਦੀ, ਬੰਤਰ ਚੈੱਕ ਕਰੋ, ਬਹੁਤ ਵਧੀਆ, ਉੱਪਰੋਂ ਬਿਲਕੁਲ ਫਲੈਟ, ਠੀਕ ਹੈ ਜੀ। ਕਿਸੇ ਰਕਮ ਦਾ ਕੋਈ ਕੁੱਬ ਸ਼ੁੱਬ ਨਹੀਂਗਾ, ਬਿਲਕੁਲ ਇੱਕ ਬੋਨ ਦੀ ਆਪਾਂ ਗੱਲ ਕਰ ਲਈਏ, ਬਿਲਕੁਲ ਫਲੈਟ, ਮੋਟੇ ਡੱਬ ਨੇ, ਠੀਕ ਹੈ ਜੀ। ਸੋ ਵੱਛੀ ਬਾ ਕਮਾਲ ਆ, ਬਹੁਤ ਖੂਬਸੂਰਤੀ ਵਿੱਚ ਵੀ ਅਵਲ ਦਰਜੇ ਦੀ ਆ, ਬਹੁਤ ਵਧੀਆ ਚੰਗੀ ਕੁਆਲਿਟੀ ਦੇ ਵਿੱਚ। ਆਹ ਦੇਖੋ, ਸੋ ਫੇਸ ਕੁਆਲਿਟੀ ਕਰੋ ਚੈੱਕ।
ਸੋਹਣੀ ਵੇਖੋ ਵੱਛੀ।
ਸ਼ੇਰੇ ਹਜੇ ਸੂੰਦੀ ਤੇ ਨਹੀਂ ਘੱਟੋ ਹਫਤਾ ਖੰਡ?
ਸੰਧੂ ਸਾਹਿਬ ਸੂ ਵੀ ਸਕਦੀ ਹੈ ਗੱਡੀ 'ਚ ਪੈ ਕੇ, ਬਾਕੀ ਇੱਥੇ ਨਹੀਂ ਸੂੰਦੀ।
ਠੀਕ ਹੈ,
ਲਹੂ ਪੂਰਾ ਨੱਚਦਾ ਆ ਕੇ।
ਠੀਕ ਹੈ। ਇੱਕ ਵਾਰੀ ਫੇਰ ਘੁਮਾ ਦਿਓ ਵੀਰੇ ਸ਼ੇਰੇ, ਐ ਨੂੰ ਮੋੜ ਦੇ ਨੇੜੇ ਨੇੜਿਓਂ ਤੋੜ ਦੇ ਇਹਨੂੰ।
ਲਓ ਜੀ, ਲਓ ਲਓ। ਘਰੋਂ ਨਾ ਕੱਢਾ ਕਦੀ ਮਾਲ, ਉਹਨਾਂ ਨੂੰ ਇਹ ਵੀ ਪਤਾ ਨਹੀਂ ਕਿੱਧਰ ਲੈ ਚੱਲੇ ਸਾਨੂੰ।
ਆਹੋ ਹਾਂ ਹਾਂ
ਆ ਜਾ ਪੁੱਤ,
ਲਓ ਵੀ ਬਾਕੀ ਥਣ ਕੋਲ ਤੁਹਾਨੂੰ ਵਿਖਾਵਾਂ, ਠੀਕ ਹੈ ਜੀ। ਬਹੁਤ ਮੋਟਾ ਥਣ, ਹੱਥੀ ਮੁੱਠੀ ਵਾਲਾ ਥਣ। ਤੇ ਬਾਕੀ ਸੂਣ ਸਵਾਉਣ ਦੇ ਦੋਸਤੋ ਇੱਕ ਹਫ਼ਤੇ ਦੇ ਅੰਦਰ ਉਹ ਸੂਪੂਗੀ, ਦੋ ਚੌਂ ਪੰਜਾਂ ਪੰਜਾਂ ਚੌਂ ਦਿਨਾਂ ਦੇ ਵਿੱਚ ਵੀ ਤਿਆਰੀ ਹੋ ਸਕਦੀ ਹੈ ਪਸ਼ੂ ਦੀ।
ਕਿੱਧਰ ਕਿੱਧਰ ਜਾਣਾ?
ਹਾਂ
ਕੈਮਰੇ ਦੇ ਸਾਹਮਣੇ ਨਹੀਂ ਆਂਦੀ ਆਉਣਾ।
ਕੋਈ ਗੱਲ ਨਹੀਂ, ਲਿਆਉਣੇ ਆਪਾਂ ਜਿੰਨਾ ਵੀ ਹੋ ਸਕਦਾ।
ਆਹ ਕੈਮਰੇ ਤੋਂ ਡਰਦੀ ਜੇ।
ਆਹੋ ਲਓ ਵੀ ਠੀਕ ਹੈ ਜੀ। ਬਾਕੀ ਚੱਡੇ ਚੁੱਡੇ ਦੀ ਬੜੀ ਸਾਫ਼ ਆ, ਜਿਹੜੀ ਮੇਨ ਗੱਲ ਕਰਨ ਵਾਲੀ ਹੈ, ਠੀਕ ਹੈ ਜੀ।
ਥਣ ਵੇਖੋ ਰਾਜਵੀਰ ਲੱਗਾ,
ਚੱਡੇ ਵੇਵੇ ਦੀ ਬੜੀ ਸਾਫ਼ ਆ, ਕੱਦ ਵੱਡਾ। ਮੇਰਾ ਭਰਾ ਕੋਈ ਵੀ ਸੌਦਾ ਕਰਦਾ ਬੇਧੜਕ ਇੱਕ ਤੁਸੀਂ ਸਮਝ ਕੇ ਸੌਦਾ ਕਰ ਲਿਆ ਵੀ ਪੂਰੇ ਵੱਡੇ ਕੱਦ ਕਾਠ ਦੇ ਵਿੱਚ, ਕੋਈ ਛੋਟੀ ਜੀ ਨਹੀਂ ਗੀ, ਠੀਕ ਆ।
ਥਣ ਥਣ ਵੇਖੋ ਲੱਗਾ ਵੱਛੀ ਨੂੰ।
ਹਾਂ ਬਹੁਤ ਖੂਬਸੂਰਤ ਵੇਖੋ ਤੁਸੀਂ ਥਣ।
ਅੱਛਾ
ਬਾਕੀ ਸ਼ੇਰੇ ਮੈਨੂੰ ਤਾਂ ਅੱਜ ਭਲਕ ਇੱਕ ਦੋ ਦਿਨਾਂ 'ਚ ਪੂਰੀ ਤਿਆਰੀ ਹੋ ਜਾਣੀ ਹੈ ਜਿਹੋ ਜਿਹਾ, ਕਿਉਂਕਿ
ਰਾਜਵੀਰ ਬਣੀ ਤਾਂ ਹੁਣ ਵੀ ਬਹੁਤ ਚੰਗੀ ਹੈ, ਤੁਹਾਨੂੰ ਪਤਾ ਬਰੀਡ ਵਾਲੀ ਵੱਛੀ ਤੇ ਬੱਚਾ ਚੜਦੇ ਚੜਦੇ ਬਣ ਜਾਂਦੀ ਹੈ।
ਹਾਂ ਆ ਨਹੀਂ ਬਸ ਸੂਸ ਆ ਗਏ, ਇਹਨਾਂ ਦਾ ਪਤਾ ਨਹੀਂ ਹੁੰਦਾ ਗਾ।
ਬਾਕੀ ਬਣਨ ਨਾਲੋਂ ਤੁਹਾਨੂੰ ਵੀ ਕੋਈ ਸ਼ੱਕ ਨਹੀਂ ਵੱਛੀ ਨੂੰ। ਬਾਕੀ ਕੋਈ ਕੋਈ ਪੁਰਾ ਨਹੀਂ ਨੱਪਿਆ, ਮੰਨ ਲਓ ਕੱਢ ਵੀ ਸਕਦੀ ਹੈ, ਹਫ਼ਤਾ ਦਸ ਦਿਨ ਲੈ ਵੀ ਸਕਦੀ, ਸੂ ਵੀ ਸਕਦੀ ਆ।
ਆ ਆ ਲਓ ਵੀ ਬਹੁਤ ਪਿਆਰੀ ਵੱਛੀ ਆ, ਠੀਕ ਆ ਜੀ।
ਇਹਨਾਂ ਦਾ ਕਰਮਾਂ ਵਾਲੀਆਂ ਦਾ ਕੋਈ। ਹਾਂਜੀ
ਪਲੂਣ ਪਹਿਲਾ ਸੂਆ ਵੱਛੀ ਨੇ ਸੂਣਾ, ਤਾਂ ਚੌਕੀ ਛਿੱਗੀ ਦਾ ਤੁਸੀਂ ਸੌਦਾ ਕਰ ਲਿਓ, ਚੌਕੀ ਛਿੱਗੀ ਮੰਨ ਕੇ। ਬਾਕੀ ਪਿੱਠ ਪੁੜੇ ਤੋਂ ਤੁਸੀਂ ਨੋਟ ਕਰ ਲਓ, ਅਗਲੇ ਪਿਛਲੇ ਥਣਾਂ ਦੀ ਦੂਰੀ ਵਿਥਾਂ ਵਿਰਲਾਂ ਕਰ ਲਓ ਚੈੱਕ ਜੀ।
ਸੰਧੂ ਸਾਹਿਬ ਜੇ ਆਪਾਂ ਆਖੀਏ ਤੇ ਕਿਸੇ ਗੱਲੋਂ ਵੀ ਨਹੀਂ ਕੁੱਸੀ ਵੱਛੀ।
ਹੂੰ
ਹਾਂ ਹਾਂ ਲਓ
ਲਓ ਵੀ ਠੀਕ ਆ ਜੀ। ਸੋ ਨਵਾਂ ਅੰਗ ਆ, ਠੀਕ ਆ ਜੀ। ਬਾਕੀ ਕਿਸੇ ਭਰਾ ਨੇ ਆਪਦੇ ਫਾਰਮ ਦੀ ਸ਼ਾਨ ਬਣਾਉਣੀ ਹੈ ਤੇ ਜਰੂਰ ਤੁਸੀਂ ਸੌਦਾ ਕਰਿਓ। ਚੰਗੀ ਵੱਛੀ ਆ, ਡਿਜ਼ਾਈਨ ਡਿਜ਼ਾਈਨ ਵੱਛੀ ਦਾ ਬਹੁਤ ਜ਼ਿਆਦਾ ਪਿਆਰਾ, ਠੀਕ ਆ ਜੀ। ਥੱਲੇ ਲੇਵੇ ਦੀ ਬੜੀ ਖੂਬਸੂਰਤੀ ਆ ਤੇ ਨਹੀਂ ਚੰਗੀ ਵੱਡੀ ਆ ਕਿ ਛੋਟੀ ਥੋੜਾ ਸ਼ੇਰੇ ਵੀਰ ਬਹੁਤ ਵੱਡੀ ਆ ਕਿ।
ਬੰਦੇ ਦੇ ਸਿਰ ਸਿੱਧੀ ਆ।
ਇਹਦਾ ਕੀ ਮੁੱਲ ਕਰਦਾ ਵੀਰ? ਗੱਬਣ ਗੱਬਣ ਅੱਜ ਆਪਾਂ ਦਵਾਂਗੇ ਕਿੰਨੇ ਦੀ?
ਸੰਧੂ ਸਾਹਿਬ ਪੈਂਹਠ ਹਜ਼ਾਰ ਦੀ ਦੇ ਦਾਂਗੇ।
ਪੈਂਹਠ ਦੀ।
ਹਾਂਜੀ ਕਰ ਦਾਂਗੇ, ਕੋਈ ਨਹੀਂ, ਕੋਈ ਥੋੜਾ ਬਹੁਤਾ ਮਾਨਤਾਨ ਕਰਾਂਗੇ।
ਵਿੱਚੋਂ ਕੋਈ ਛੋਟ ਛੱਪੇ ਹੋ ਜਾਣਗੇ ਮੌਕੇ ਤੇ। ਠੀਕ ਹੈ ਜੀ।
ਬਾਕੀ ਆਪਾਂ ਮਾਲ ਦਾ ਮੁੱਲ ਹੀ ਮੰਗਣ ਦਾ। ਵੇਖੋ ਵਹਿੜਾਂ ਵੀ ਕਿੱਡੀਆਂ ਕਿੱਡੀਆਂ ਚੰਗੀਆਂ।
ਹਾਂ ਬਹੁਤ ਵਧੀਆ। ਲਓ ਦੋਸਤੋ ਬਾਕੀ ਟਿਕਾਣੇ ਟਿਕਾਣੇ ਦਾ ਫਰਕ ਹੁੰਦਾ, ਅੱਡੇ ਅੱਡੇ ਦਾ ਫਰਕ ਹੁੰਦਾ। ਤੇ ਅੱਜ ਤੁਹਾਨੂੰ ਜਿਹੜੀ ਇਹ ਕਿੰਨੇ ਦੀ? ਪੈਂਹਠ ਦੀ, ਪੈਂਹਠ ਹਜ਼ਾਰ ਦੀ ਵੱਛੀ ਬਹੁਤ ਪਿਆਰੀ ਹੈ, ਠੀਕ ਹੈ ਜੀ।
ਪੈਂਹਠ।
ਮੈਨੂੰ ਲੱਗਦਾ ਪੈਂਤੀ ਫੜਾ ਕੇ ਵੀਰ ਸੌਦਾ ਕਰਨਗੇ ਤੇ ਕੋਈ ਜ਼ਿਆਦਾ ਸਮਾਂ ਨਹੀਂ ਵਿਚਾਰਦਾਗਾ ਵੀ।
ਸੰਧੂ ਸਾਹਿਬ ਇਹ ਜੀ ਕਰਦਾ ਇਹਨਾਂ ਦਾ ਫੋਟੋਆਂ ਲਵਾਈਏ, ਐਡਾ ਰੰਗ ਪ੍ਰਿੰਟ ਆ।
ਹਾਂ ਨਹੀਂ ਬਾਕੀ ਵੱਛੀ ਖੂਬਸੂਰਤੀ ਵਿੱਚ ਬਹੁਤ ਜ਼ਿਆਦੀ ਆ, ਬਿਊਟੀ ਬਹੁਤ ਜ਼ਿਆਦੀ ਹੈ ਵੱਛੀ ਦੀ।
ਆ
ਤੇ ਕੰਨ ਕੁੰਨ ਜਿਹੜੇ ਦੋਸਤੋ ਬੋਦੀ ਵਾਲੀ ਵੱਛੀ ਆ। ਬਾਕੀ ਹੈ ਪਹਿਲਾ ਸੂਆ ਪਲੂਣ ਵੱਛੀ ਨੇ ਸੂਣਾ, ਠੀਕ ਹੈ ਜੀ।
ਉਹ ਗੱਲ ਦੀ ਗਰੰਟੀ ਆ, ਪਹਿਲਾਂ ਦੀ ਗਰੰਟੀ ਹੋਊਗੀ ਆਪਣੀ।
ਵਾਧੇ ਵਾਲਾ ਐਨੀਮਲ, ਵਾਧੇ ਵਾਲੀ ਵੱਛੀ ਆ। ਹਾਂ
ਇਹ ਨਹੀਂ ਵੀ ਕਵਾਂਗੇ ਪਹਿਲਾਂ ਤਾਂ ਹੋਊਗੀ, ਦੂਜੇ ਨੂੰ ਪਹਿਲਾਂ ਦੀ ਗਰੰਟੀ ਹੋਊਗੀ।
ਹੂੰ ਠੀਕ ਹੈ,
ਬਾਕੀ ਦੁੱਧ ਪਾਏ ਦਾ ਦੂਜਾ ਤੀਜਾ ਤੁਹਾਨੂੰ ਪਤਾ ਪਹਿਲਾਂ ਤਾਂ ਜੋ ਪਰਮੇਸ਼ਰ ਨੇ ਪਾਇਆ ਉਹ ਹੀ ਨਿਕਲਣਾ ਪਹਿਲਾਂ ਚੋਂ ਹਨਾ।
ਬਸ ਜੀ ਬਸ।
ਇਹਦਾ ਤੇ ਕੋਈ ਨੁਕਸ ਕਰਕੇ ਨਹੀਂ ਵੇਚੀ, ਕੋਈ ਦੂਜਾ ਤੀਜਾ ਨਹੀਂ।
ਹਾਂ ਨਹੀਂ, ਬੜੀ ਬਣੀ ਬੱਤਰੀ, ਬੜੀ ਬੱਚੀ ਚੰਗੀ ਆ। ਤੇ ਅੱਗੇ ਨੈਕਸਟ ਸ਼ੇਰੇ ਇਧਰਲੇ ਪਾਸੇ ਆ ਜਾਈਏ, ਆਪਣੇ ਕੋਲ ਆ ਗਈ ਇੱਕ ਕ੍ਰੋਸ ਅੰਗ ਦੇ ਵਿੱਚ ਇਹ ਵੈੜ।
ਰਾਜਵੀਰ ਤੋਹਫਾ ਹੀ ਆ, ਲੈ ਇੱਧਰ ਵੇਖ
ਲਓ ਵੀ ਠੀਕ ਹੈ ਜੀ, ਹੈ ਕ੍ਰੋਸ ਅੰਗ ਦੇ ਵਿੱਚ ਆ।
ਮੈਂ ਨਾ
ਬਹੁਤੇ ਵੀਰਾਂ ਦੇ ਮਨ ਦੇ ਵਿੱਚ ਸ਼ੱਕ ਹੁੰਦਾ ਕਿ ਕਿਤੇ ਕੋਈ ਗਰਮ ਸਰਦ ਨਾ ਹੋਵੇ ਪਸ਼ੂ, ਠੀਕ ਹੈ ਜੀ।
ਆ
ਉਹ ਹੱਥ ਉੱਥ ਫੇਰ ਕੇ ਜਿੱਦਾਂ ਮਰਜ਼ੀ ਆਪ ਵੀ ਵੇਖ ਲਿਓ।
ਇਹ ਤੁਹਾਨੂੰ ਵਿਖਾਉਣਾ, ਇਹਦਾ ਭਾਵੇਂ ਰੱਸਾ ਉੱਤੇ ਸੁੱਟ ਕੇ ਤੇ ਇਹਦਾ ਥੱਲੇ ਬੈਠੇ ਰਹੋ, ਤੇ ਐਡੀ ਠੰਡੀ ਆ,
ਹਾਂ, ਇਹ ਵੀ ਹੈ ਦੂਜਾ ਕਿ ਸੂਬਾ ਜੀ?
ਗਰੰਟੀ ਨਾਲ ਦੂਜਾ ਹੋਊਗਾ ਜੀ। ਫੇਸ ਵਿਖਾਓ ਤੁਸੀਂ, ਬਾਕੀ ਭੈਣ ਭਰਾਵਾਂ ਜੱਜਮੈਂਟ ਕਰ ਲੈਣੀ। ਬਾਕੀ ਕਰਮਾਂ ਵਾਲੀ ਇਹ ਵੇਖੋ ਇਹਦੀਆਂ ਆਹ ਖੂਬੀਆਂ ਜੀ ਇਹ ਚ, ਇੱਧਰ ਲਓ,
ਹਾਂ, ਚੁੱਕ ਖਲੋਤੀ ਪੂਛ ਹੈ। ਹਾਂ
ਆਹ ਚੀਜ਼ਾਂ ਆਪਾਂ ਲਈਆਂ ਤਾਂ ਇਹੋ ਚੀਜ਼ਾਂ ਅਗਲੇ ਲੈਣੀਆਂ ਜੀ।
ਹਾਂ, ਨਹੀਂ ਵਿਖਾਉਣੀਆਂ ਫਿਰ ਇਸੇ ਤਰ੍ਹਾਂ ਹੀ ਫਰਜ਼ ਬਣਦਾ ਕਿ।
ਜਿਹੜੀ ਚੀਜ਼ ਤੇ ਇਸੇ ਇਸੇ ਚੀਜ਼ ਤੇ ਤਾਂ ਆਪਾਂ ਰੁਪਈਏ ਲਾਏ, ਇਹਦਾ ਸਭ ਤੋਂ ਵੱਡਾ ਕਾਰਨ ਹੁੰਦਾ ਵੀ ਗਰਮ ਨਾ ਨਿਕਲੇ।
ਹਾਂ ਲਓ ਜੀ, ਬਸ ਗਰਮ ਨਾ ਨਿਕਲੇ।
ਹਾਂ
ਲਓ ਵੀ ਕ੍ਰੋਸ ਆਂਗਾ, ਠੀਕ ਹੈ ਜੀ। ਇਹ ਵੀਰਾਂ ਦੇ ਮਨ ਦੇ ਵਿੱਚ ਪਹਿਲਾਂ ਆਉਂਦੀ ਹੈ, ਕਿਸੇ ਭੈਣ ਨੇ ਚਵਾਈ ਕਰਨੀ ਹੁੰਦੀ ਘਰਾਂ ਦੇ ਵਿੱਚ। ਸੋ ਠੰਡੀ ਧੀਰੀ ਆ, ਸੀਲ ਸਲੱਗ, ਹੱਥ ਉੱਤੇ ਫੇਰ ਕੇ ਵਿਖਾਉਣ ਦਾ।
ਸੰਧੂ ਸਾਹਿਬ, ਇਹ ਤੇ ਮੈਂ ਹੀ ਆ ਕੇ ਹਿਸਾਬ ਨਾਲ ਮਾਝੀ ਆ, ਜੱਡਾ ਨੂੰ ਥਣ ਲੱਗਾ ਕਰਮਾਂ ਵਾਲੀ ਨੂੰ,
ਆ ਮਾਝੀ ਮਾਝੀ ਹੈ ਵੀਰੇ। ਹਾਂ ਹਾਂ, ਬਾਕੀ ਬਣਾ ਦੇਣਾ ਜਿਹੜਾ ਦੋਸਤੋ, ਲਾਏ ਬਣਾਏ ਕਾਫੀ ਪਈ ਆ, ਲੈ ਜੇ ਦੋ ਲੈ ਜੇ ਚਾਰ ਲੈ ਜੇ, ਦਿਨ ਅਜੇ ਲੈ ਜੂਗੀ, ਠੀਕ ਹੈ।
ਭਾਵੇਂ ਅੱਗੋਂ ਦੀ ਭਾਵੇਂ ਮਗਰੋਂ ਦੀ, ਉਹ ਜਿਸ ਤਰ੍ਹਾਂ ਇਹ ਉਹ ਕਹਾਵਤ ਸੱਚੀ ਕਰਦੀ ਏ, ਭਾਵੇਂ ਉਹਦੇ ਥੱਲੋਂ ਦੀ ਲੰਘੀ ਜਾਓ ਨਾ, ਇਹ ਥੱਲੋਂ ਦੀ ਲੰਘਣ ਵਾਲਾ ਕੰਮ ਕਰਦੀ ਜੀ।
ਹਾਂ ਲੈ
ਬਾਕੀ ਪਲੀ ਪੂਰੀ ਵੀ ਪੂਰੀ, ਇਹ ਨੀ ਵੀ ਕੱਲੀ ਥੱਲੇ ਹੀ ਹੱਥ ਫੜਾਉਂਦੀ ਆ, ਸਾਰੀਆਂ ਗੱਲਾਂ 'ਚ ਪੂਰੀ ਆ ਕਰਮਾਂ ਵਾਲੀ।
ਲਓ ਵੀ ਭਰਾਵੋ, ਠੀਕ ਹੈ ਜੀ। ਹਾਂ ਲਓ ਵੀ ਪਲੀ ਪਲੀ ਸਭੀ ਆ, ਬਾਕੀ ਫੇਸ ਫੂਸ ਕੁਆਲਿਟੀ ਚੰਗੀ ਆ, ਕ੍ਰੋਸ ਅੰਗ ਦੇ ਵਿੱਚ ਪੈ ਗਈ, ਠੀਕ ਹੈ ਜੀ।
ਹਾਂ
ਤੇ ਕ੍ਰੋਸ ਅੰਗ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਸਾਰੇ ਭਰਾਵਾਂ ਨੇ ਸੌਦੇ ਕਰਨੇ ਆ, ਕ੍ਰੋਸ ਅੰਗ ਦੇ ਵਿੱਚ ਹੀ ਲੱਭਣੇ ਆ ਪਸ਼ੂ। ਤੇ ਬਾਕੀ ਸਾਫ ਸੁਥਰੀ ਆ ਲੇਵੇ ਦੀ।
ਰਾਵੀ ਬਹੁਤ ਜ਼ਿਆਦੀ ਠੰਡੀ ਸੀਲ ਆ,
ਹੂੰ
ਕਿਸੇ ਦੀ ਬਿਊਟੀ ਵਿਕਣੀ ਆ, ਕਿਸੇ ਦਾ ਸੀਲ ਸਲੱਗ ਵੇਚਣਾ, ਬਾਕੀ ਜਿਹਦੇ ਭਾਗਾਂ ਜਿਹੜਾ ਆਇਆ ਉਹਨੇ ਲੈ ਲੈਣੀ ਆ।
ਹੂੰ
ਸੰਧੂ ਸਾਹਿਬ ਇੱਥੇ ਬੜਾ ਕੁਛ ਚੱਲੀ ਜਾਂਦਾ ਜੀ, ਸਾਰਾ ਕੁਛ ਤਰੀ ਤਰਾਈ ਜਾਂਦਾ।
ਬਸ ਬਸ ਬਸ, ਆ ਲਓ ਜੀ।
ਇਹ ਤਾਂ ਮੰਨ ਲਓ ਧੱਕੇ ਮਾਰਨੇ ਪੈਂਦੇ, ਥੱਲੇ ਹੱਥ ਫੇਰਦੀ ਨੇ
ਹਾਂ, ਇਹ ਪੁੱਟ ਪੁੱਟ ਕੇ ਲੱਤ ਦੂਜੀ ਦਾ ਰੱਖਣੀ ਪਊਗੀ। ਲਓ ਵੀ ਠੰਡੀ ਧੀਰੀ ਵੈੜ ਦੋਸਤੋ, ਦੂਜਾ ਸੂਆ ਆ ਜੂਗੀ ਕਰਮਾਂ ਦੀ ਤਿੰਨਾਂ ਚੌਂ ਦਿਨਾਂ ਦੇ ਵਿੱਚ ਵਾਲ ਆਊਗੀ ਥੱਲਿਓਂ, ਠੀਕ ਆ ਜੀ।
ਇਹ ਠੰਡ ਬਣੀ ਰਾਜਵੀਰ ਹੁਣ ਵੀ ਪੂਰੀ ਆ, ਪੂਰੀ ਵਧੀਆ ਬਣੀ ਆ।
ਹਾਂ, ਸੋ ਬਾਕੀ ਲੇਵੇ ਲੋਵੇ ਦੀ ਬੜੀ ਸਾਫ ਆ, ਜਦੋਂ ਸੋਣ ਦਾ ਸਮਾਂ ਆਇਆ ਤੇ ਇਹਨੇ ਵੇਖਣਾ ਵੀ ਕਰਮਾਂ ਵਾਲੀ ਨੇ ਆ ਵੇਖੋ,
ਬਾਕੀ ਇਹਦੇ ਤੇ ਲਾਂਡੂ ਲਾਵੜੀਆਂ ਵੇਖੋ, ਬਣੀ ਹੁਣ ਬੜੀ ਆ
ਠੀਕ ਆ। ਇਹ ਸਿਰੇ ਕਿੰਨੇ ਦੇ ਦੇ ਰਿਹਾ ਵੀਰ ਵਛੀ?
ਪਚਵੰਜਾ ਹਜ਼ਾਰ ਦੀ ਰਾਜਵੀਰ।
ਪਚਵੰਜਾ ਦੀ।
ਹਾਂਜੀ, ਬਾਕੀ ਜੇ ਕੋਈ ਨਹੀਂ ਕਿਤੇ ਤੁਹਾਨੂੰ ਜਾਪਿਆ ਨਾ ਵੀ ਮੁੱਲ ਗਲਤ ਹੁੰਦਾ ਕਿਸੇ ਡੰਗਰ ਦਾ, ਤੁਸੀਂ ਆਪਾਂ ਨੂੰ ਟੋਕ ਵੀ ਸਕਦੇ ਜੀ।
ਲਓ ਵੀ ਪਚਵੰਜਾ ਹਜ਼ਾਰ ਦੀ। ਹਾਂ ਆ ਨਹੀਂ ਨਹੀਂ ਕੋਈ ਗੱਲ ਨਹੀਂ, ਬਾਕੀ
ਜਿਹੜਾ ਵੀ ਮੰਨ ਲਓ ਆਪਾਂ ਜੇ ਮਾਲ ਦਾ ਮੁੱਲ ਕਰਾਂਗੇ ਤੇ ਮਾਲ ਦਾ ਹੀ ਕਰਾਂਗੇ, ਜਿੰਨੇ ਜਿੰਨੇ ਦਾ ਮਾਲ ਉਹ ਮੁੱਲ ਉਹਨਾਂ ਦਾ ਹੀ ਕਰਾਂਗੇ ਆਪਾਂ।
ਹਾਂ ਨਹੀਂ ਹੈਗਾ ਮਾਲ ਹੈਗਾ ਵੀ ਆ, ਆਪਣੀ ਆਡੀਅੰਸ ਭੈਣ ਭਰਾ ਵੇਖਣ ਵਾਲੇ ਨੂੰ ਪਤਾ ਲੱਗ ਜਾਣਾ ਵੀ ਚਲੋ ਗਲਤ ਨਹੀਂਗਾ, ਨਾਲੇ ਨਾ ਦਾ ਗਲਤ ਵੇਖਦਾ ਹੀ ਇੱਥੇ।
ਇਹ ਨਹੀਂ ਆ ਵੀ
ਸਹੀ ਵਿਕਣਾ ਬਾਜ਼ਾਰ।
ਰਾਜਵੀਰ, ਆਪਾਂ ਗਲਤ ਮੁੱਲ ਕਰਾਂਗੇ ਤੇ ਬੱਝੀਆਂ ਰਹਿਣਗੀਆਂ, ਤੇ ਜੇ ਮੁੱਲ ਜਾਇਜ਼ ਕਰਾਂਗੇ ਤੇ ਕਰਮ ਵਾਲੀਆਂ ਦੋ ਘੰਟਿਆਂ 'ਚ ਵਿਕ ਜਾਂਦੀਆਂ ਆਪਣੀਆਂ।
ਹਾਂ, ਬੱਝੀਆਂ ਰਹਿਣਗੀਆਂ। ਹਾਂ, ਇਸੇ ਤਰ੍ਹਾਂ ਹੀ ਆ।
ਹਾਂ
ਲਓ ਵੀ, ਇਹ ਪਚਵੰਜਾ ਹਜ਼ਾਰ ਦੀ ਮਿਲ ਜੂਗੀ, ਠੀਕ ਆ ਜੀ। ਸੋ ਵੈੜ ਬਣੂਗੀ ਅਜੇ, ਠੀਕ ਆ ਜੀ। ਸੂੰਦਿਆਂ ਸਵਾਉਂਦਿਆਂ ਤੱਕ ਇਹਨੇ ਕਰਮ ਵਾਲੀਆਂ ਬਣੀ ਜਾਣਾ। ਤੇ ਵੈੜ ਚੰਗੀ ਆ, ਬਾਕੀ ਹੈ ਠੰਡੀ ਧੀਰੀ ਆ। ਸੌਦਾ ਤੁਸੀਂ ਜਿਹੜਾ ਦੋਸਤੋ ਪਹਿਲ ਦੇ ਆਧਾਰ ਤੇ ਕਰ ਲਿਓ। ਚੰਗੀ ਵੈੜ ਆ, ਸੋਹਣਾ ਪਿੱਠ ਪੁੜਾ ਲੱਗਾ। ਬਾਕੀ ਤੁਹਾਨੂੰ ਆਪਾਂ ਦੱਸ ਹੀ ਦਿੱਤਾ ਵੇਰਵਾ ਡਿਟੇਲ ਇਸ ਵੈੜ ਦੀ, ਬਹੁਤ ਪਿਆਰੀ ਆ, ਠੀਕ ਆ।
ਰਾਜਵੀਰ, ਅੱਜ ਨਾ ਫਿਰ ਉਹ ਗੱਲ ਸ਼ੁਰੂ ਹੋ ਜਾਂਦੀ ਆ ਨਵੇਂ ਥਾਂ ਆਪਣੇ ਘਰ, ਅਗਲੇ ਦੇ ਘਰ ਵੀ ਜਦੋਂ ਮਾਲ ਗਿਆ ਨਾ, ਦੋ ਚਾਰ ਦਿਨ ਡੰਗਰ ਜੀ ਨਹੀਂ ਲਾਉਂਦਾ ਤੇ ਵਧਣ ਦੀ ਬਜਾਏ ਘਟ ਜਾਂਦਾ ਵਾ।
ਆ ਨਾ ਨਹੀਂ ਲਾਉਂਦਾ ਕਿ ਆ ਹੁੰਦਾ ਫਰਕ ਹੈਗਾ ਕਿ
ਮੰਨ ਲਓ ਡੰਗਰ ਨੇ ਜਾ ਕੇ ਜਦੋਂ ਆਪਦਾ ਘਰ ਇਹਨੇ ਸਮਝਿਆ, ਹਫਤੇ ਨੂੰ ਦਿਲ ਲਾ ਕੇ ਫੇਰ ਇਹਨੇ ਆਪਣਾ ਵਿਖਾਉਣਾ ਹਨਾ।
ਬਸ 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 ਕੋਈ ਵੀ ਐਨੀਮਲ ਆ, ਕੋਈ ਵੀ ਪਸ਼ੂ ਆ
ਹੁਣ ਇਹ ਮੰਨ ਲਓ ਇਹ ਪਰਸੋਂ ਦੀ ਆਈ ਕਰਮ ਵਾਲੀ ਨੇ ਤੱਕ ਪਾਣੀ ਨਹੀਂ ਪੀਤਾ ਤੇ ਇੰਨਾ ਮੁੜ ਕੇ ਉਧਰ ਹੀ ਆ, ਪੱਠੇ ਖਾਈ ਜਾਂਦੀ ਆ, ਪਰ ਪਾਣੀ ਨਹੀਂ ਪੀਂਦੀ, ਡਰਦੀ ਡਰਦੀ ਬੜਾ
ਫਿਰ ਹਾਂ। ਲਓ ਵੀ, ਠੀਕ ਆ ਜੀ। ਸੋ ਬਿਲਕੁਲ ਜੀ ਬਿਲਕੁਲ, ਸਾਰੇ ਸੂਆ ਸੂਆ ਪਸ਼ੂ ਆ, ਚਾਹੇ ਗੱਭਣ ਆ, ਠੀਕ ਆ ਜੀ। ਕੋਈ ਦੋ ਚਾਰ ਦਿਨ ਤਾਂ ਫਰਕ ਪੈਂਦਾ ਹੀ ਹੈ ਨਵੀਂ ਥਾਂ ਤੇ ਜਾ ਕੇ।
ਪੈਂਦਾ ਹੀ ਆ, ਪੈਂਦਾ ਹੀ ਆ ਜੀ।
ਉਹ ਸਾਰੇ ਸਮਝਦਾਰੀ ਆ ਵੀਰ ਆਪਣੇ ਕਿਸਾਨ ਫਾਰਮਰ ਭਰਾ।
ਸਾਰਿਆਂ ਨੂੰ ਭੈਣ ਭਰਾਵਾਂ ਨੂੰ ਪਤਾ।
ਲੈ ਵੀ ਸ਼ੇਰੇ, ਅੱਗੇ ਆ ਵੱਛੀ ਲੋ ਚੱਲੀਏ ਤੇ ਇਹ ਕੀ ਆਂਦੀ ਆ ਹੁਣ?
ਇਹ ਆਂਦੀ ਆ ਜੀ, ਇਹ ਤੋਤਰਾਂ ਆਂਦੀ ਆ ਵੀ ਮੈਨੂੰ ਅਜੇ ਹਫਤਾ ਦਸ ਦਿਨ ਠਹਿਰ ਕੇ ਵੇਚੋ। ਚੱਲ ਹੁਣ ਆਪਾਂ ਪਾ ਦਈਏ, ਆਪਣੇ ਕੋਲ ਡੰਗਰ ਅੱਜ ਚਾਰੇ ਹੀ ਆ ਉਹ, ਹਾਂ ਉਹਨੂੰ ਦੇ ਦਾਂਗੇ।
ਅੱਛਾ, ਨਹੀਂ ਮੈਨੂੰ ਲੱਗਦਾ ਵੀ ਜਿਹਨੂੰ ਪਿਆਰੀ ਲੱਗੀ ਉਹਨੇ ਛੱਡਣੀ ਨੀ ਗੀ, ਠੀਕ ਆ।
ਤੇ ਬਾਕੀ ਐਡਾ ਅਜੇ ਆਪਾਂ ਨੂੰ ਇਹਦੀ ਕਾਹਲ ਕੋਈ ਨਹੀਂ, ਹਫਤਾ ਠਹਿਰ ਕੇ ਦਸ ਦਿਨ ਠਹਿਰ ਕੇ ਵੇਚ ਲਾਂਗੇ ਇਹਨੂੰ।
ਹਾਂ
ਅਜੇ ਦਿਨ ਦਸ ਲੈਂਦੀ ਆ ਵੱਛੀ,
ਹਾਂ, ਲਓ ਵੀ।
ਤਦੇ ਬਿਊਟੀ ਪਾਰਲਰ ਨਹੀਂ ਖੜੀ, ਇਹਦਾ ਮੇਕਅਪ ਨਹੀਂ ਕੀਤਾ ਆ।
ਅੱਛਾ, ਅੱਧਾ ਪਚੱਧਾ ਹੋਇਆ ਵੀ ਲੱਗਦਾ।
ਨਹੀਂ ਉਹ ਮਾੜਾ ਮੋਟੀ ਆ ਉਤਾਂ ਹੀ ਬੁੱਗਾ ਬੱਗਾ ਹੀ ਧੋਤਾ, ਆਖਿਆ ਨਹੀਂ ਕੁਛ ਵੀ ਆ।
ਇਹ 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 ਬਗਾਨੇ ਵਿਆਹ ਤੇ ਜਿਵੇਂ ਜਾਣ ਵਾਲੀ ਗੱਲ ਉਹ ਆ।
ਅਬਾ ਉਤਰਾ ਹੀ ਆ ਵੀ ਨਾਲ ਇਹ ਮੰਗਵੇਂ ਦੇ ਵਿਆਹ ਚ ਆ ਗਈ ਆ ਵੀ।
ਹਾਂ, ਹਜੇ ਫਿਰ ਇਹ ਰੀਝ ਲੱਥੀ ਨੀ, ਹਜੇ ਨਾਰੀਅਲ ਦਾ ਤੇਲ ਲੱਗਾ ਨਹੀਂ ਫਿਰ, ਠੀਕ ਆ।
ਹਾਂ ਨਹੀਂ ਅਜੇ ਨਹੀਂ ਨਹੀਂ ਅਜੇ ਨਹੀਂ ਕੋਈ ਆਖਿਆ। ਆ ਵੇਖੋ ਬਾਕੀ ਸੀਲ ਸਾਊ ਵੇਖੋ, ਲਓ
ਲੈ ਵੀ ਆ ਵੀ ਹੈ ਠੰਡੀ ਧੀਰੀ ਆ ਵੱਛੀ, ਹੈ ਦੂਜਾ ਸੂਬਾ ਹੀ ਨਾ ਵੀ।
ਦੂਜਾ ਹੀ ਦੂਜਾ
ਲਓ ਵੀ ਦੂਜਾ ਸੂਬਾ, ਠੀਕ ਆ।
ਬਿਊਟੀ ਵੇਖੋ ਵੱਛੀ ਦੀ, ਇਹ ਨਵਾਈ ਧਵਾਈ ਤੋਂ ਬਿਨਾਂ ਹੀ ਚਮਕਾ ਮਰੀ ਜਾਂਦੀ ਹੈ,
ਹਾਂ ਹਾਂ, ਲਓ ਵੀ, ਠੀਕ ਆ ਜੀ। ਸੋ ਕ੍ਰੋਸ ਅੰਗ ਦੇ ਵਿੱਚ ਇਹ ਵੈੜ ਤੁਹਾਨੂੰ ਆਪਾਂ ਦਿਖਾ ਰਹੇ ਹਾਂ, ਠੀਕ ਆ। ਤੇ ਦੂਜਾ ਸੂਆ ਤੇ ਦਸ ਕੁ ਦਿਨਾਂ ਜੇ ਖੁੱਲੇ ਡੁੱਲੇ ਲੈਂਦੀ ਆ।
ਲੈਂਦੀ ਹੈ ਲੈ ਨਿਰਾ ਜੀ।
ਹਾਂ, ਸੋ ਬਾਕੀ ਦੋਸਤੋ ਲਾਏ ਬਣਾਏ ਪਈ ਆ, ਨਾਰਮਲੀ ਸਾਰੇ ਭਰਾਵਾਂ ਨੂੰ ਦੇਖਣ ਦੇ ਵਿੱਚ ਵੀ ਨਜ਼ਰ ਆ ਰਹੀ ਆ।
ਲੱਥੀ ਆਈ ਚਾਰ ਪੰਜ ਚਾਰ ਪੰਜ ਕਿਲੋ ਤੋਂ ਵੱਛੀ ਰਾਵੀ ਆਈ ਆ।
ਆ
ਬਾਕੀ ਜਿਹੜੇ ਉਹ ਆਪ ਆ ਜੇ ਉੱਥੇ ਨਹੀਂ ਆਈ, ਚਲੋ ਉਹਨੇ ਨੇ ਤਾਂ ਹਫਤਾ ਹਫਤਾ ਸਾਰੀਆਂ ਲੈ ਜਾਣੇ ਆ।
ਆ ਆ ਨਹੀਂ ਨਹੀਂ ਚੰਗੀ ਆ ਬੱਚੀ।
ਵੇਖੋ
ਚਲੋ ਉਹ ਅੱਜ ਕੋਈ ਦੋ ਪੈਸੇ ਰਿਆਇਤ ਮਿਲ ਜੂਗੀ ਕਿਸੇ ਨੂੰ ਦਸਾਂ ਦਿਨਾਂ ਦੀ ਤਿਆਰੀ ਤੇ, ਚਲੋ ਉਹ ਪਸ਼ੂ ਕੋਈ ਦੋ ਚਾਰ ਮਹਿੰਗਾ ਰੁਪਈਆ ਹੋ ਜੂ, ਹੋਰ ਕੀ ਹੁੰਦਾ।
ਵੇਖੋ ਆਪਾਂ ਤਾਂ ਲਿਆ ਦਾ ਰੰਗ ਪ੍ਰਿੰਟ ਵੇਖੋ ਕਿੱਡਾ ਚੰਗਾ, ਜਾਤ ਬਰੀਡ ਕਿੱਡੀ ਵੱਛੀ ਦੀ,
ਹਾਂ, ਲਓ ਵੀ ਆ ਕਰੋ ਚੈੱਕ, ਇੱਕ ਸਾਈਡ ਤੋਂ ਆਪਾਂ ਤੁਹਾਨੂੰ ਦਿਖਾ ਰਹੇ ਆ। ਬੂਥੀ ਬਾਥੀ ਚੈੱਕ ਕਰੋ। ਬਾਕੀ ਹਾਈਟ ਕੱਦ ਦੀ ਵੀ ਵੱਡੀ ਆ, ਆਮ ਨਾਰਮਲ ਹਾਈਟ ਕੱਦ ਦੇ ਵਿੱਚ ਹੀ ਆਉਂਦੀ ਆ, ਠੀਕ ਆ ਜੀ। ਮੀਡੀਅਮ ਤੋਂ ਪਲੱਸ ਹੀ ਆ ਬੱਚੀ, ਲਵੀ ਆ, ਦੂਜਾ ਸੂਆ ਇਹਨਾਂ ਸੂਣਾ। ਬਾਕੀ ਹੈ ਥੱਲਿਓਂ ਤੁਸੀਂ ਵੇਖੋ ਸਫਾਈ ਸਫੂਈ।
ਵਜਨ ਲੋਡ ਵਾਲੀ ਉਤਰਾ ਵੀ। ਆ ਵੇਖੋ।
ਹਾਂ, ਦਸਾਂ ਦਿਨਾਂ ਤੱਕ ਤਾਂ ਗੱਲ ਹੀ ਨਹੀਂ ਜਾਣੀ ਕਿ ਅੱਜ ਸ਼ੇਰੇ ਵੀਰ ਆਪਾਂ ਸੂਤਰ ਰੇਟ ਕਰਕੇ ਦੇ ਦੇਣੀ ਆ ਵੀ ਜਿਹੜੀ ਅੱਜ ਹੀ ਆਹ
ਨਹੀਂ ਅੱਜ ਆਪਾਂ ਰੇਟ ਜਾਇਜ਼ ਹੀ ਕਰਨਾ, ਤਿਆਰ ਹੋਈ ਵੱਛੀ ਤਾਂ ਮੰਨ ਲਓ ਸੱਠ ਸੱਠ ਤੋਂ ਬਾਹਰ ਵੇਚ ਦਾਂਗੇ, ਅੱਜ ਪਚਵੰਜਾ ਹਜ਼ਾਰ ਦੀ ਦੇਵਾਂਗੇ।
ਹੂੰ ਹੂੰ ਹੂੰ। ਪਚਵੰਜਾ ਤੇ।
ਹਾਂਜੀ, ਇਹਦਾ ਵਿਕਣਾ ਹੀ ਰੰਗ ਪ੍ਰਿੰਟ, ਫੈਸ਼ਨ ਡਿਜ਼ਾਈਨ, ਸੀਲ ਸਲੱਗ, ਨਾਲੇ ਦੁੱਧ ਵੀ ਦੇਣਾ ਨੇ, ਜਾਤ ਬਰੀਡ ਵਾਲੀ।
ਠੀਕ ਆ ਵੀ। ਹਾਂ ਹਾਂ ਬਿਲਕੁਲ ਜੀ ਬਿਲਕੁਲ। ਲਓ ਵੀ ਉੱਤੋਂ ਡਿਜ਼ਾਈਨ ਹੁਣ ਦੋਸਤੋ ਚੰਗਾ ਵੱਛੀ ਦਾ, ਤੇ ਥੱਲੇ ਵੀ ਕਰਮ ਵਾਲੀ ਕਾਫੀ ਲਾਊਗੀ ਅਜੇ, ਹਜੇ ਇੱਥੇ ਕਿਹੜਾ ਕਰਮ ਵਾਲੀ ਨੇ ਸੂਪਣਾ, ਢਿੱਲ ਢੁੱਲ ਬਹੁਤ ਆ ਲੇਵੇ ਚ।
ਨਹੀਂ ਨਹੀਂ, ਅਜੇ ਤਾਂ ਬਹੁਤ ਚੰਗੀ ਆ, ਅਜੇ ਤਾਂ ਲਾਏ ਪਈ ਆ ਸਿਰਫ
ਤੇ ਚਾਰੇ ਥਾਣਾ ਤਕਰੀਬਨ ਹੱਥੀ ਹੱਥੀ ਮੁੱਠੀ ਦਾ ਥਾਣਾ ਜਿਹੜਾ ਪਸਮ ਕੇ ਨਿਕਲਣਾ ਨਿਕਲ ਆਉਣਾ, ਠੀਕ ਆ। ਇਹ ਪਚਵੰਜਾ ਹਜ਼ਾਰ ਦੀ ਅੱਜ ਮਿਲ ਜੂਗੀ ਆ।
ਚਾਰ ਚਾਰ ਪੰਜ ਕਿਲੋ ਆਈ ਆ,
ਠੀਕ ਆ ਜੀ। ਆਹ ਦੇਖੋ, ਸੋ ਸੀਲੀਆਂ ਵੇਖੋ।
ਬਹੁਤ ਬਹੁਤ ਠੰਡੀ ਸੀਲ ਆ, ਫਿਰ ਲੋਲੀ ਪੋਲੀ ਆ।
ਹਾਂ ਬਿਲਕੁਲ ਜੀ ਬਿਲਕੁਲ।
ਇਹ ਤਾਂ ਮੰਨ ਲਓ ਰਾਜਵੀਰ ਕੋ ਖੜ ਕੇ ਕੋਈ ਦੋ ਚਾਰ ਕਿਲੋ ਘਿਓ ਕਿਆ ਵੱਛੀ ਨੂੰ ਦੇ ਦੇ ਘਰ ਦਾ, ਤੇ ਵੱਛੀ ਦੱਸ ਦੂ ਆਪਣਾ ਮੈਂ ਹੈਗੀ ਆ। ਤੇ
ਬਸ ਬਸ ਬਸ। ਲਓ ਵੀ ਭਰਾਵੋ, ਅੱਠ ਦਸ ਕੁ ਦਿਨ ਆਈਡੀਆ ਕੋਈ ਵੀ ਭਰਾ ਮੰਨ ਕੇ ਸੌਦਾ ਕਰ ਲਵੇ। ਵੱਛੀ ਬਹਿ ਕੇ ਜਿਹੜੀ ਇਹ ਦੋ ਸੌ ਸੱਠੋਂ ਬਾਹਰ ਪੈਂਹਠ ਪੈਂਹਠ ਦੀ ਵੀ ਕਰਦੀ ਫਿਰਦੀ ਹੈ, ਠੀਕ ਹੈ ਜੀ। ਆਵਾ ਧੰਮ ਤੇ ਆ ਗਈ ਆ।
ਜਦੋਂ ਤਿਆਰ ਹੋ ਗਈ ਰਾਜਵੀਰ ਉਦੋਂ ਵਿਕਣੀ ਵਿਕਣੀ ਹੈ।
ਅੱਜ ਪਚਵੰਜਾ ਦੀ ਮਿਲ ਜੂਗੀ। ਚਲੋ ਕੋਈ ਪੰਜ ਚੌਕਾ ਜਿਹੜਾ ਅੱਜ ਤੁਹਾਨੂੰ ਸਵੱਲੀ ਮਿਲ ਜੂਗੀ। ਬਾਕੀ ਥਣਾ ਥੋਣਾ ਦੀ ਸਾਫ ਸੁਥਰੀ ਹੈ, ਜਿਹੜੇ ਪਾਸੇ ਮਰਜ਼ੀ ਕਰੋ ਚੈੱਕ। ਹਾਂ ਲਓ। ਠੀਕ ਆ। ਲਓ ਵੀ ਦੋਸਤੋ, ਅੱਜ ਇਹ ਨਗ ਨੇ ਸ਼ੇਰੇ ਵੀਰ ਦੇ ਫਾਰਮ ਤੇ ਤਿੰਨ ਗੱਭਣ ਵਹਿੜਾਂ ਤੁਹਾਨੂੰ ਦਿਖਾਤੀਆਂ ਨੇ, ਦੋ ਸੂਏ ਸਵਾਏ ਆ ਪਸ਼ੂ, ਤੇ ਬਾਕੀ ਰੇਟ ਆਪਾਂ ਕੱਲੇ ਕੱਲੇ ਐਨੀਮਲ ਦਾ ਤੁਹਾਨੂੰ ਦੱਸ ਹੀ ਦਿੱਤਾ। ਇੱਥੇ ਆਣ ਕੇ ਮੇਰਾ ਭਰਾ ਵੀ ਚੋਗੇ ਜਿਹੜੇ ਪਸ਼ੂ ਸੂਏ ਆ ਤੇ ਗੱਭਣ ਪਸ਼ੂ ਤਿੱਪ ਕੇ ਤਸੱਲੀ ਕਰ ਲਿਆ ਕਰੋ, ਠੀਕ ਹੈ ਜੀ।
ਹਾਂ ਨਹੀਂ ਜੀ, ਮੁੜ ਕੇ ਬਾਅਦ ਵਾਲਾ ਕੰਮ ਨਹੀਂ,
ਹਾਂ ਬਸ ਜੀ ਬਸ, ਵਪਾਰ ਲੈਣਾ ਵੀਰ, ਮੌਕੇ ਦੀ ਖੇਡ ਆ ਜੀ, ਮੌਕੇ ਤੇ ਕੋਈ ਭਰਾ ਦੀ ਤਸੱਲੀ ਕਰੇ।
ਇੱਥੇ ਜੋ ਵੀ ਵੇਖਣਾ ਆਓ ਵੇਖੋ, ਜੋ ਮਰਜ਼ੀ ਕਰੋ। ਇਹ ਆ ਵਾਪਰੇ ਖੱਲ, ਐਵੇਂ ਆਪਾਂ ਗਰੰਟੀ ਦੇਈ ਜਾਈਏ ਦੂਜਾ ਤੀਜਾ, ਇਹ ਤਾਂ ਆਪਣੇ ਆਪ ਦੀ ਨਹੀਂ ਕੋਈ ਗਰੰਟੀ ਦੇ ਸਕਦਾ, ਤੇ
ਹਾਂ ਆਨਾਂ ਨਹੀਂ ਕੋਈ ਗਰੰਟੀਆਂ ਨਹੀਂ ਹੁੰਦੀਆਂ ਭਾਜੀ।
ਇਹ ਤਾਂ ਪਰਮੇਸ਼ਰ ਹੀ ਆ ਬਾਕੀ ਜਿਹਨੂੰ ਭੱਲ ਬਚਾਵੇ, ਇਹ ਵਡਿਆਈ ਨਹੀਂ ਜੇ ਕੋਈ ਵੀ ਹੈਗੀ ਇਹਨਾਂ 'ਚ।
ਬਸ ਜੀ ਬਸ, ਬਿਲਕੁਲ ਬਿਲਕੁਲ। ਲੈ ਵੀ ਸ਼ੇਰੇ, ਇਹ ਨਗ ਨੇ, ਨੰਬਰ ਆਪਣੇ ਵੀਰ ਕਰ ਦਿਓ ਸਾਂਝੇ।
ਨੰਬਰ ਵੀਰ ਜੀ ਆਪਣਾ ਉਹ ਸਤੱਤਰ ਇੱਕ ਸੌ ਪੰਜ ਤੇ ਸਤੱਤਰ ਹਜ਼ਾਰ।
ਠੀਕ ਹੈ ਜੀ।
ਹਾਂਜੀ,
ਲਓ ਵੀ ਦੋਸਤੋ, ਇਹ ਨੰਬਰ ਆ ਵੀਰ ਸ਼ੇਰੇ ਦੇ, ਠੀਕ ਹੈ ਜੀ। ਮਾਲ ਆਉਂਦਾ ਰਹਿੰਦਾ, ਪਸ਼ੂ ਆਉਂਦੇ ਰਹਿੰਦੇ ਆ ਡੇਲੀ ਰੂਟੀਨ ਦੇ ਵਿੱਚ। ਇਸੇ ਤਰ੍ਹਾਂ ਪੰਜ ਛੇ ਸੱਤ ਨਗ ਜਿਹੜੇ ਆ ਮੌਜੂਦ ਹੁੰਦੇ ਆ ਇਸ ਕਿੱਲੇ ਤੇ, ਇਸ ਫਾਰਮ ਤੇ। ਅੱਜ ਤਿੰਨ ਵਹਿੜਾਂ ਦਿਖਾਈਆਂ ਨੇ, ਸਾਫ ਸੁਥਰੇ ਪਸ਼ੂ ਆ। ਭਾਅ ਪੜਤਾ ਮੇਰੇ ਭਰਾਵਾਂ ਨੂੰ ਵੇਖਦੇ ਆ ਸਾਰੀ ਪਤਾ ਲੱਗ ਜਾਣਾ ਵੀ ਪਸ਼ੂ ਤਕਰੀਬਨ ਪਲੱਸ ਵਾਲੇ ਆ। ਚਲੋ ਅੱਜ ਰਿਆਇਤ ਮਿਲ ਜਾਣਗੇ ਜਿਹੜੇ ਭਾਵੇਂ ਗੱਭਣ ਪਸ਼ੂ ਆ ਜਿਹੜੇ ਸੂਏ ਸਵਾਏ ਆ, ਠੀਕ ਆ ਜੀ। ਇੱਕ ਵੀਹ ਕਿਲੋ ਉੱਨੀ ਅਠਾਰਾਂ ਉੱਨੀ ਵੀਹ ਕਿਲੋ ਤੇ ਚੱਲਣ ਡਈ ਆ ਵੈੜ, ਤੇ ਇੱਕ ਅਜੇ ਕੱਲ੍ਹ ਹੀ ਸੂਈ ਜਿਹੜੀ ਉਹ ਵੀ ਤੁਹਾਨੂੰ ਆਪਾਂ ਦਿਖਾਤੀ ਸੱਜਰ। ਸੋ ਇਹ ਦੋ ਨਗ ਸੂਏ ਸਵਾਏ ਜਿਹੜੇ ਆਪਾਂ ਤੁਹਾਨੂੰ ਦਿਖਾਏ ਆ।
ਉਹ ਕੋਈ ਗਿਆਰਾਂ ਗਿਆਰਾਂ ਬਾਰਾਂ ਕਿਲੋ ਬੋਲਾ ਸੰਸਦ ਦੁੱਧ ਇਹ ਵੀ ਵੀਹ ਦੇ ਲਾਗੇ ਜਾਊਗੀ, ਜਿੱਡਾ ਗੋਲਾ ਗਾਲਾ ਨਾ ਵੱਛੀ ਨੂੰ ਵੀਹ ਦੇ ਲਾਗੇ ਬੰਨੇ।
ਹਾਂ ਆ ਬਿਲਕੁਲ ਬਿਲਕੁਲ।
ਉਹ ਵੀਹ ਨਾ ਆਪਾਂ ਜ਼ਿਆਦਾ ਨਾ ਆਖੀਏ ਤੇ ਉਹ ਸੋਲਾਂ ਸਤਾਰਾਂ ਤੋਂ ਕਿਤੇ ਜਾਂਦੀ ਨਹੀਂ, ਤੇ ਸੋਲਾਂ ਸਤਾਰਾਂ ਹਾਕਿਆਂ ਨੂੰ ਚੋਣ ਚਾਣ ਬੜੀ ਚੰਗੀ ਫਿਰ।
ਤਾਂ ਸੋਲਾਂ ਸਤਾਰਾਂ ਲੀਟਰ ਤਾਂ ਚਵਾਉਣਾ ਚਾਹੀਦਾ ਜਿੱਦਾਂ ਕਿ ਬੱਚੀ ਨੂੰ ਬਜੇਜ ਦਾ। ਹਾਂ ਬਿਲਕੁਲ।
ਹਾਂ।
ਲਓ ਵੀ ਭਰਾਵੋ, ਫਿਲਹਾਲ ਅੱਜ ਇਸ ਵੀਡੀਓ ਵਿੱਚ ਇੰਨਾ ਸੀ। ਮਿਲਦੇ ਹਾਂ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।